ਤੁਸੀਂ ਕੁਝ ਲਿਫਾਫੇ 'ਚ ਲੈ ਕੇ ਆਏ ਹੋ, ਇਹ ਕੀ ਹੈਗਾ?
ਵੇਖੋ ਜੀ, ਇਹ ਤੇ ਆ ਜੀ ਕੇਜਰੀਵਾਲ ਦਿੱਲੀ ਵਾਲਾ ਲਾਲਾ, ਇਹ ਆ ਸਰਾਣਾ, ਠੀਕ ਆ, ਜਿਹੜਾ ਕਹਿੰਦੇ ਸੀ ਜੇਲ੍ਹ 'ਚ ਦਿੱਤਾ, ਤੇ ਇੱਕ ਆ ਭਗਵੰਤ ਮਾਨ। ਇਹ ਦੋ ਸਰਾਣੇ ਜਿਹੜੇ ਆ ਨਾ, ਭਾਜੀ ਨੂੰ ਅੱਜ ਗਿਫਟ ਕਰਨੇ ਆ ਵੀ ਭਾਜੀ ਜਿਹੜੀ ਤੁਹਾਡੀ ਕਹੀ ਗੱਲ ਸੀ ਨਾ, ਉਹ ਅੱਜ ਪੂਰੀ ਹੋਈ ਆ ਵੀ ਇੱਕ ਨੂੰ ਗੋਡੇ ਥੱਲੇ ਤੇ ਦੂਜੇ ਨੂੰ ਗਿੱਟੇ ਥੱਲੇ। ਰਾਤ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਰਾਤ ਜਦੋਂ ਸੌਂਵੋਗੇ, ਆਪਣੀ ਕਹੀ ਗੱਲ ਨੂੰ ਸੱਚ ਸਾਬਤ ਕਰਨਾ ਹੈ। ਉਹ ਨਹੀਂ ਵੀ ਗੱਲਾਂ 'ਚ ਹੀ, ਗੱਲਾਂ 'ਚ ਤੇ ਸਾਰੇ ਲੀਡਰ ਹੁੰਦੇ ਆ, ਪਰ ਅਸੀਂ ਉਹ ਬੰਦੇ ਦੇ ਵਰਕਰ ਆ, ਉਸ ਨੁਮਾਇੰਦਗੀ ਨੂੰ ਅਸੀਂ ਅੱਗੇ ਲਿਆਉਣਾ ਚਾਹੁੰਦੇ ਵੀ ਉਹਦੀ ਕਹੀ ਗੱਲ ਪੂਰੀ ਹੋਵੇ। ਤੇ ਅੱਜ ਰਾਤ ਜਦੋਂ ਇਹ ਘਰੇ ਸੌਣ, ਇੱਕ ਗੋਡੇ ਥੱਲੇ ਤੇ ਇੱਕ ਗਿੱਟੇ ਥੱਲੇ, ਇਸ ਕਰਕੇ ਵੀ ਇੱਕ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਇੱਕ ਨੇ ਸਿੱਖੀ ਦਾ ਬੇੜਾ ਗਰਕ ਕੀਤਾ, ਕਿਉਂਕਿ ਇਹ ਸਿੱਖਾਂ ਦੇ ਖਿਲਾਫ ਪਹਿਲੀ ਵਾਰੀ ਸਰਕਾਰ ਹੋਈ ਆ ਜਿਨੇ NSA ਲਾਈ ਸਿੱਖਾਂ ਤੇ। ਕਿੰਨੀਆਂ ਸਰਕਾਰਾਂ ਆਈਆਂ, ਮੇਰੀ ਹੋਸ਼ 'ਚ ਮੈਂ 25 ਤੋਂ 30 ਸਰਕਾਰਾਂ ਜਿਹੜੀਆਂ ਵਾ ਉਹ ਵੇਖੀਆਂ, ਜਿਨ੍ਹਾਂ ਨੇ ਅੱਜ ਤੱਕ, ਠੀਕ ਆ, ਪ੍ਰੋਟੈਸਟ ਹੁੰਦੇ ਆ, ਧਰਨੇ ਲੱਗਦੇ ਆ, ਪਰ ਕਿਸੇ ਨੇ ਵੀ ਆਪਣੇ ਸਿੱਖ ਕੌਮ ਤੇ ਜਿਹੜੀ ਆ NSA ਨਹੀਂ ਲਾਈ। ਇਹੀ ਇੱਕ ਸਰਕਾਰ ਆਈ ਆ, ਕਿਉਂ ਆ ਦਿੱਲੀ ਵਾਲੇ ਲਾਲੇ ਕਰਕੇ, ਕਿਉਂਕਿ ਇਹ ਸਿੱਖਾਂ ਦਾ ਵਿਰੋਧੀ ਆ, ਹੋਰ ਕੋਈ ਵਿਰੋਧੀ ਨਹੀਂ ਆ। ਭਗਵੰਤ ਮਾਨ ਨੂੰ ਪੁੱਤ ਕਿਹਾ ਗਿਆ ਸੀ ਪੰਜਾਬ ਦਾ, ਤੇ ਫਿਰ ਪੰਜਾਬ ਦੇ ਪੁੱਤਾਂ ਤੇ ਠੀਕ ਆ, ਜਿੰਨੀ ਉਹਨਾਂ ਦੀ ਗਲਤੀ ਸੀ ਓਨੀ ਉਹ ਦਿੰਦੇ ਸਜ਼ਾ ਉਹਨੂੰ, ਪਰ ਡਿਬਰੂਗੜ੍ਹ ਜੇਲ੍ਹਾਂ 'ਚ ਜੇ ਸਾਡੇ ਸਿੱਖ ਬੈਠੇ ਆ ਤੇ ਇਹ ਜਿਹੜਾ ਕੇਜਰੀਵਾਲ ਲਾਲਾ ਏ ਉਹਦੇ ਕਰਕੇ।